ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿਆਸਤ ਦੀ ਗੱਲ ਤੇ ਸਿਆਸੀ ਲੀਡਰਾਂ ਦੀ ਗੱਲ। ਪੰਜਾਬ ਨੇ ਵੱਡੀ ਗਿਣਤੀ ਵਿੱਚ ਬਾਨਵੇਂ ਲੋਕ ਚੁਣ ਕੇ ਭੇਜੇ, ਜਿਨ੍ਹਾਂ ਨੂੰ ਇੱਕ ਆਦਤ ਬਣ ਗਈ ਕਿ ਉਹ ਪੰਜਾਬ ਲਈ ਜਾਂ ਸਿੱਖੀ ਲਈ ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਲਈ ਨਹੀਂ ਬੋਲਦੇ। ਸਿੱਖਾਂ ਦੇ ਮਸਲੇ, ਚਾਹੇ ਦਵਿੰਦਰਪਾਲ ਸਿੰਘ ਭੁੱਲਰ ਦੀ ਜਿਹੜੀ ਰਿਹਾਈ ਦਾ ਮਸਲਾ ਹੋਵੇ ਜਾਂ ਕੋਈ ਧਾਰਮਿਕ ਤੌਰ ਤੇ ਮਸਲਾ ਹੋਵੇ, ਸਾਡੇ ਸੰਸਕਾਰਾਂ ਦੀ ਗੱਲ ਹੋਵੇ, ਤਾਂ ਉਹ ਗੱਲ ਦੇ ਵਿੱਚ ਮੌਜੂਦਾ ਸਮੇਂ ਦੀ ਸਰਕਾਰ ਤੇ ਉਹਨਾਂ ਦੇ ਲੋਕ ਖੜੇ ਨਹੀਂ ਦਿਖਾਈ ਦਿੰਦੇ। ਤੇ ਅੱਜ ਇੱਕ ਚਰਚਾ ਆਈ ਆ, ਰਾਜਨੀਤਿਕ ਤੌਰ ਤੇ ਕੀ ਉਠਾ ਪਟਕ ਹੋ ਰਹੀ ਆ, ਕਿਹਨੂੰ ਕਿਹੜੇ ਧੜੇ ਨੇ, ਕਿਹੜਾ ਇੱਕ ਦੂਜੇ ਨੂੰ ਮਾਰ ਰਹੇ ਨੇ, ਮੈਂ ਉਸ ਗੱਲ ਵਿੱਚ ਨਹੀਂ ਪੈਣਾ ਚਾਹੁੰਦਾ। ਪਰ ਇੱਕ ਜ਼ਿੰਮੇਵਾਰ ਜਿਹੜਾ ਐਮਐਲਏ ਜਿਹਨੂੰ ਲੋਕਾਂ ਨੇ ਚੁਣ ਕੇ ਭੇਜਿਆ ਹੋਵੇ, ਉਹ ਦਸਤਾਰ ਲਾਉਣ ਦੀ ਗੱਲ ਕਰੇ, ਥੱਪੜੇ ਮਾਰਨ ਦੀ ਗੱਲ ਕਰੇ, ਤੇ ਇਹ ਗੱਲ ਜਿਹੜੀ ਹੈ ਇਹ ਚਰਚਾ ਵਿੱਚ ਹੈ ਤੇ ਜਿਹੜੀ ਕਿ ਸਾਡੇ ਵਾਸਤੇ ਇੱਕ ਸ਼ਰਮਿੰਦਗੀ ਦਾ ਕਾਰਨ ਬਣੀ ਹੈ। ਸੋ ਬਲਕਾਰ ਸਿੰਘ ਸਿੱਧੂ ਨਾਮ ਦਾ ਇੱਕ ਐਮਐਲਏ ਜਿਹੜਾ ਉਹ ਆ, ਕਿਸੇ ਨਾਲ ਫੋਨ ਤੇ ਜ਼ਿਕਰ ਕਰ ਰਿਹਾ, ਉਹ ਜਿਹੜੀ ਵੀਡੀਓ ਸਹੀ ਆ ਜਾਂ ਗਲਤ ਆ ਇਹ ਪਤਾ ਨਹੀਂ, ਪਰ ਇਹ ਗੱਲ ਤਾਂ ਜ਼ਰੂਰ ਸਾਨੂੰ ਮੰਨਣੀ ਪਏਗੀ ਨਾ ਕਿ ਜਿਹੜੀ ਵੀ ਉਸਨੇ ਆਪਣੇ ਵੱਲੋਂ ਇਸ ਦੇ ਬਾਰੇ ਦੇ ਵਿੱਚ ਕੋਈ ਸਪਸ਼ਟੀਕਰਨ ਨਹੀਂ ਦਿੱਤਾ। ਅਸੀਂ ਇਹ ਚਾਹੁੰਦੇ ਹਾਂ ਕਿਉਂਕਿ ਦਸਤਾਰ ਦੀ ਗੱਲ ਹੈ, ਭਾਵੇਂ ਕਿ ਇਹ ਬੜੀ ਦੁੱਖ ਦੀ ਘੜੀ ਸੀ ਜਦੋਂ ਪੰਜਾਬ ਦੇ ਵਿੱਚ ਬਾਨਵੇਂ ਚੁਣ ਕੇ ਭੇਜੇ ਗਏ ਤਾਂ ਪੰਜਾਬ ਦੀ ਦਸਤਾਰ ਕੇਜਰੀਵਾਲ ਦੇ ਪੈਰ 'ਚ ਰੱਖਣ ਤੋਂ ਬਾਅਦ ਇਸ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਚੁਣਿਆ ਗਿਆ, ਜਿਹੜਾ ਕਿ ਅੱਜ ਵੀ ਉਹ ਤਸਵੀਰ ਜਿਹੜੀ ਆ ਬੜੀ ਦੁਖਦਾਈ ਆ। ਤੇ ਅੱਜ ਵੀ ਅਸੀਂ ਇਸ ਗੱਲ ਲਈ ਜਿੱਥੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਬਾਨਵੇਂ ਚੁਣੇ ਹੋਏ ਲੋਕਾਂ ਨੂੰ ਪੁੱਛਣ ਕੀ ਦਸਤਾਰ ਥਪੇੜੇ ਲਾਹ ਕੇ ਲਾਉਣ ਵਾਲੀ ਗੱਲ ਹੈ ਤੇ ਪੰਜਾਬੀਆਂ ਦੀ ਅਣਖ ਤੇ ਸ਼ਾਨ ਵਾਲੀ ਗੱਲ ਹੈ ਜਾਂ ਨਹੀਂ ਹੈ। ਅੱਜ ਸਾਨੂੰ ਇਹ ਗੱਲ ਸੋਚਣੀ ਤੇ ਸਮਝਣੀ ਪਏਗੀ। ਅਸੀਂ ਚਾਹਾਂਗੇ ਕਿ ਦਸਤਾਰ ਦੀ ਤੋਹੀਨ ਕਰਨ ਦੇ ਜਿਹੜੇ ਸ਼ਬਦ ਵਰਤਣ ਵਾਲੇ ਬਲਕਾਰ ਸਿੰਘ ਸਿੱਧੂ ਆਪਣੀ ਇਸ ਗੱਲ ਲਈ ਮਾਫੀ ਮੰਗਣ ਦਸਤਾਰ ਦੇ ਮਾਮਲੇ 'ਚ। ਉਹਨਾਂ ਦਾ ਪਾਰਟੀ ਦੇ ਅੰਦਰ ਕੀ ਮਸਲਾ ਵਾ ਉਸ ਗੱਲ ਦੇ ਵਿੱਚ ਮੈਂ ਨਹੀਂ ਆਉਣਾ ਚਾਹੁੰਦਾ, ਪਰ ਦਸਤਾਰ ਵਾਲੇ ਮਾਮਲੇ 'ਚ ਜ਼ਰੂਰ ਉਹ ਮਾਫੀ ਮੰਗਣ। ਸਿੱਖ ਅਵਾਮ ਤੇ ਪੰਜਾਬ ਦੇ ਲੋਕ ਇਸ ਗੱਲ ਦਾ ਜਵਾਬ ਮੰਗਦੇ ਆ।